ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕਵੈਸਟ ਬੇਨਤੀ ਕਰਦੇ ਹਾਂ, ਦੋ ਟਾਈਮ ਆਪਣੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ, ਕੋਈ ਲਾਹਮੇ ਵਾਲੀ ਗੱਲ ਨਾ ਰਵੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਹੈ। ਅੱਜ ਦੀ ਆਪਣੀ ਵਿਜ਼ਿਟ ਪਿੰਡ ਅਮੀਸ਼ਾ, ਨੇੜੇ ਰਹਿ ਗਿਆ ਖਾਲੜਾ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਇਹਨੂੰ ਲੱਗਦੀ ਪੱਟੀ।
ਬਣੇ
ਭਾਊ ਲਖਵਿੰਦਰ ਸਿੰਘ ਦੇ ਫਾਰਮ ਤੇ ਪਹੁੰਚੇ ਆ ਤੇ ਕਰਦੇ ਆ ਗੱਲਬਾਤ ਸੱਜਣੋ, ਚਾਰ ਮਈ ਵਿਖਾਉਣੇ ਇਸ ਫਾਰਮ ਤੋਂ, ਬਣੇ ਰਹੋ ਐਂਡ ਤੱਕ।
ਉਹ ਦੋਵੇਂ ਜੀ।
ਭਾਊ ਜੀ ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ। ਚੜ੍ਹਦੀ ਕਲਾ ਗੁਰੂ ਰਾਮਦਾਸ ਜੀ।
ਨੀਲੀ ਲੈ ਆਂਦੀ ਲੱਭ ਗਏ।
ਹਾਂਜੀ, ਨੀਲੀ ਲੈਣ ਦੀ ਜੀ ਅਰਕੀ ਪਿਓਰ ਨੀਲੀ ਲੈਣ।
ਚਲੋ ਐਡਰੈਸ ਕਰੀਏ ਨੋਟ ਪਹਿਲਾਂ ਸਭ ਤਾਂ।
ਲਖਵਿੰਦਰ ਸਿੰਘ, ਪਿੰਡ ਅਮੀਸ਼ਾ, ਜ਼ਿਲ੍ਹਾ ਤਰਨਤਾਰਨ ਜੀ।
ਹਾਂਜੀ, ਮੋਬਾਈਲ ਨੰਬਰ ਜੀ?
ਛਿਆਸੀ ਨੌ ਅਠਾਨਵੇਂ ਸਤਵੰਜਾ ਤਿੰਨ ਪਝੱਤਰ।
ਠੀਕ ਆ। ਕੱਟੀ ਵੀ ਨੀਲੀ ਦੀ ਹਨਾ?
ਕੱਟੀ ਪਿਓਰ ਨੀਲੀ ਜੀ। ਹਾਂਜੀ, ਇਹ ਪਰਸੋਂ ਦੀ ਸੂਈ ਰਾਤ ਦੀ ਜੀ।
ਠੀਕ ਆ, ਠੀਕ ਆ ਜੀ। ਦੁੱਧ ਕਿੰਨਾ ਕੋਲ ਆ?
ਹਾਂਜੀ, ਬੌਲਾ ਜੀ ਨੌ ਦਸ ਕਿਲੋ ਹੋਊਗਾ।
ਦਸ ਕਿਲੋ ਹੋਊਗਾ।
ਹਾਂਜੀ, ਚੋਣ ਓਕੇ ਜੀ, ਫਿਰ ਧਾਰ ਹੋਣਾ ਮਾਰੇ ਕੋਈ।
ਠੀਕ ਆ। ਚੋਣ ਓਕੇ? ਅੱਛਾ, ਖੋਲ ਦੋ, ਤੋਰ ਦੋ।
ਹਾਂਜੀ, ਇੰਨੀ ਕੋਲੇ
ਲਓ ਸੱਜਣੋ, ਇਹ ਨੌ ਦਸ ਕਿਲੋ ਦੁੱਧ ਗਿਣ ਲਓ, ਕੱਚਾ ਬੌਲਾ ਹੈ ਤੇ ਮਗਰ ਕੱਟੀ ਬੜੀ ਪਿਆਰੀ ਆ, ਨੀਲੀ ਰਾਵੀ ਆ ਗਈ। ਬਾਹਰ ਨੂੰ ਕੱਢ ਦਿਓ ਜੀ।
ਮੇਰੇ ਜਿਹੜੀ ਜਵਾਨ ਜੀ।
ਜਵਾਨ ਪੂਰੀ ਆ ਜੀ, ਪੂਰੀ ਪੂਰੀ। ਸੂਆ ਭਾਵੇਂ ਕੋਈ ਦੂਜਾ ਮੰਨ ਲੇ, ਭਾਵੇਂ ਕੋਈ ਤੀਜਾ ਮੰਨ ਲੇ।
ਹਾਂਜੀ, ਉਹ ਦੀ ਸਮਝਣਾ ਜੀ।
ਹਾਂ, ਪਰਾਂ ਬਾਹਰ ਨੂੰ ਕੱਢ ਦਿਓ, ਤੋਰ ਦਿਓ ਲੰਮੀ ਪਰਾਂ ਨੂੰ। ਹੈਗਾ ਜੀ ਤਾਂ।
ਮੋਟਰਸਾਈਕਲ ਦੇਖਣਾ
ਲਓ ਜੀ, ਕੋਈ ਨਹੀਂ, ਉਹ ਕਰ ਦਿੰਨੇ ਆ ਜੀ। ਮੜਿਆ ਇੱਕ ਨਾ ਲੈ ਜਾਓ, ਮੜਿਆ ਬੂਹਾ ਲਾ ਲੈਣਾ ਸੀ। ਲਓ ਜੀ,
ਮਾਜੂ ਬੂਹਾ ਲਾ ਓਏ।
ਡਰਦੀ ਹੈ ਨਾ।
ਹਾਂਜੀ, ਡਰਦੀ ਹੈ ਜੀ।
ਅੱਗੇ ਮੋਟਰਸਾਈਕਲ ਵੀ ਹੈ ਨਾ। ਲਓ ਜੀ, ਲਓ ਜੀ, ਲਾਇਓ ਬਾਈ ਜੀ, ਲਾਇਓ। ਕਾਹਲੀ ਪੈਣਾ ਹਨਾ, ਡਰੂਗੀ।
ਹਾਂਜੀ, ਬੱਚੇ ਦਾ ਕਰਦੀ ਹੈ ਜੀ।
ਚਲੋ ਕੋਈ ਨੀ, ਹੌਲੀ ਹੌਲੀ ਹੌਲੀ। ਲਓ ਸੱਜਣੋ, ਮੈਂ ਚੰਗੀ ਆ। ਆਹ ਕਰਿਓ ਮੜੀਆਂ ਜਿਹੀਆਂ ਪਾਸੇ ਜੀ।
ਚੰਗੀ ਮੈਂ
ਹਾਂ, ਨਹੀਂ ਨਹੀਂ, ਆਹ ਕਰ ਦਿਓ ਇੱਟਾਂ ਰੋੜੇ ਪਾਸੇ ਜੀ। ਲਓ ਜੀ, ਨੀਲੀ ਰਾਵੀ ਦੀ ਸੱਜਣੋ ਕੱਟੀ ਤੇ ਸੂਆ ਦੂਜਾ ਜਾਂ ਤੀਜਾ ਮੰਨ ਲਿਓ। ਤੇ ਬਾਈ ਜੀ ਰੇਟ
ਵੇਖ ਲਓ ਸੰਧੂ ਸਾਹਿਬ, ਮੈਂ ਤੇ ਡੇਢ ਦੀ ਵੇਚਦੀ,
ਦੱਸੋ, ਦੱਸੋ ਤੁਸੀਂ ਦੱਸੋ।
ਇੱਕ ਵੀਹ ਦੀ ਦੇ ਦੀ।
ਹੋਰ ਪਿਆਰ ਮੁਹੱਬਤ ਖੁੱਲਾ ਕਰ ਦਈਏ, ਆਪੇ ਕਰ ਦੋ।
ਪੰਜ ਹਜ਼ਾਰ ਪੰਜ ਹਜ਼ਾਰ ਛੋਟ ਕਰ, ਇੱਕ ਪੰਦਰਾਂ ਦੀ ਦੇ ਦੀ।
ਪੰਦਰਾਂ ਹੋਰ ਨਹੀਂ ਹੁੰਦੀ,
ਨਹੀਂ, ਹਜ਼ਾਰ ਕਰ ਲਓ ਫਿਰ, ਜ਼ਿਆਦਾ ਧੱਕਾ ਹੁੰਦਾ ਜੀ।
ਦੋ ਕਰ ਦਈਏ, ਇੱਕ ਤੇਰਾਂ ਦੇ ਦਈਏ।
ਦੋ ਕਰ ਦਿਓ, ਇੱਕ ਲੱਖ ਤੇਰਾਂ ਹਜ਼ਾਰ ਦੀ।
ਠੀਕ ਆ। ਲਓ ਸੱਜਣੋ, ਇੱਕ ਲੱਖ ਤੇ ਤੇਰਾਂ ਹਜ਼ਾਰ ਦੀ ਮਿਲ ਜੂ, ਦਸ ਕਿਲੋ ਬੌਲੇ ਤੋਂ ਹਨਾ।
ਹਾਂਜੀ, ਇਹ ਆਪਾਂ ਦੱਸਿਆ ਵੀ ਗਿਆਰਾਂ ਵਜੇ ਚਵਾਈ ਕੀਤੀ ਮੈਂ, ਚੋ ਕੇ ਲਿਆਂਦੀ ਗਿਆਰਾਂ ਵਜੇ, ਟਕਾਈ ਮੈਂ ਮੈਂ ਗਿਆਰਾਂ ਵਜੇ ਜਾ ਕੇ ਚੋਈ ਹੈ ਜੀ।
ਅੱਛਾ, ਗਿਆਰਾਂ ਵਜੇ। ਲਓ ਸੱਜਣੋ, ਗਿਆਰਾਂ ਵਜੇ ਦੀ ਚਵਾਈ ਆ, ਸਹੀ ਗੱਲ ਆ।
ਹਾਂਜੀ,
ਤੇ ਦੂਜੀ ਖੁੱਲ ਗਏ। ਹਾਂ, ਮੈਂ ਇਹਦੇ ਮਗਰ ਕੱਟਾ, ਉਹ ਕੱਟਾ ਸੱਜਣੋ।
ਇਹਦੇ ਮਗਰ ਕੱਟਾ ਜੀ। ਹਾਂਜੀ,
ਤੇ ਇਹਦਾ ਦੁੱਧ ਬਾਈ ਕਿੰਨਾ ਹੋਊਗਾ?
ਦੁੱਧ ਨੌ ਕਿਲੋ ਜੀ।
ਨੌ ਕਿਲੋ।
ਹਾਂਜੀ, ਇਹ ਆਨਲਾਈਨ ਮੰਗਾਉਣੀ ਕਿਸੇ ਨੇ ਅੱਠ ਦੇ ਦੇਵਾਂਗੇ।
ਅੱਛਾ, ਅੱਠ ਦੀ ਗਰੰਟੀ ਦੇ ਦਾਂਗੇ ਹਨਾ। ਬਿਲਕੁਲ। ਲਓ ਜੀ ਸੱਜਣੋ, ਤੇ ਓਕੇ ਰਿਪੋਰਟ ਆ।
ਮੈਂ ਝੋਟੀ
ਲਓ ਜੀ, ਲਓ ਜੀ, ਚਲੋ ਜੀ, ਆ ਜੀ ਮੈਂ ਤੇ ਰੇਟ ਬਾਈ ਜੀ ਇਹਦਾ?
ਪੈਂਹਠ ਹਜ਼ਾਰ ਦੀ ਦੇ ਦਈਏ ਜੀ।
ਹਾਂ ਨਹੀਂ,
ਹਾਂ ਨਹੀਂ ਜੀ, ਹਜ਼ਾਰ ਰੁਪਈਆ ਮਾਨ ਕਰ ਦਾਂਗੇ ਜਿਹੜਾ।
ਤਰੇਹਠ ਦੀ ਦੇ ਦਈਏ, ਤਰੇਹਠ ਹਜ਼ਾਰ ਦੀ ਦੇ ਦਈਏ, ਹਨਾ?
ਤਰੇਹਠ ਦੀ ਦੇ ਦਿਓ ਜੀ, ਦੋ ਸੌ ਰੁਪਈਆ ਛੋੜ ਜੀ।
ਠੀਕ ਹੈ ਜੀ। ਆਹ ਦੂਜੇ ਨੰਬਰ ਤੇ ਆ ਗਈ ਫਿਰ ਬੋਲੀ ਮੈਂ, ਹੈਨਾ, ਸੂਈ ਮੈਂ, ਮਗਰ ਬੱਚਾ ਕੀ ਆ?
ਬੋਲੀ ਮੈਂ ਜੀ। ਹਾਂਜੀ, ਸੂਈ ਇਹਦੇ ਮਗਰ ਕੱਟਾ ਜੀ।
ਕੱਟਾ ਆ ਗਿਆ ਜੀ।
ਹਾਂਜੀ, ਪੰਦਰਾਂ ਦਿਨ ਸੂਈ ਨੂੰ ਹੋ ਗਏ ਜੀ।
ਅੱਛਾ ਜੀ, ਲਓ ਸੱਜਣੋ, ਆਹ ਕੱਟਾ ਜੀ ਮਗਰ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਜੀ?
ਦੁੱਧ ਦਸ ਕਿਲੋ ਆਨਲਾਈਨ ਉਤਰਾ ਗਿਆਰਾਂ ਲੀਟਰ,
ਅੱਛਾ, ਆਨਲਾਈਨ ਜਿਹਨੇ ਖਰੀਦਣੀ ਦਸ ਕਿਲੋ ਨਾ ਦੇਣੀ ਆ।
ਦਸ ਕਿਲੋ ਜੀ।
ਠੀਕ ਆ।
ਹਾਂਜੀ,
ਲਓ ਸੱਜਣੋ,
ਮਾਲ ਸੰਧੂ ਸਾਹਿਬ ਅੱਜ ਹੀ ਆਇਆ ਸਾਰਾ।
ਚੋ ਕੇ ਆਈਆਂ ਮਈਆਂ, ਹਨਾ?
ਹਾਂਜੀ, ਚੋ ਕੇ ਆਏ ਜੀ ਦਿਨੇ।
ਕੋਈ ਭੈਣ ਭਰਾ ਇਹ ਨਾ ਆਖੇ ਕਿ ਚੋ ਕੇ ਮਈਆਂ ਆਈਆਂ, ਸਮਝ ਲਾ ਲੇ।
ਮੈਂ ਫਿਰ ਟਕਾਏ ਸੀ, ਕੋਈ ਨੌ ਵਜੇ ਚੋਈ, ਕੋਈ ਦਸ ਵਜੇ ਚੋਈ ਹੈ। ਮੱਝਾਂ ਸਾਰੀਆਂ ਜਾ ਕੇ ਚੋਈਆਂ ਜੀ।
ਹੂੰ ਬਿਲਕੁਲ।
ਹਾਂਜੀ,
ਤੇ ਆਰਡਰ ਕੁਆਲਿਟੀ ਦਾ ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਕਿ ਹੋਰ ਪਸ਼ੂ ਜਿਹੜਾ ਬਣ ਜਾਂਦਾ। ਲਓ ਜੀ, ਥਾਂ ਲੇਵੇ ਦੀ ਬਣਤਰ ਵੇਖੋ ਸੱਜਣੋ। ਤੇ ਬਾਈ ਜੀ ਕੀਮਤ?
ਨੱਬੇ ਹਜ਼ਾਰ ਰੁਪਈਆ ਜੀ।
ਹਾਂ ਨਾ ਬਾਈ ਜੀ?
ਹਾਂ ਨਾ ਜੀ, ਇਹਦੀ ਪਚਾਸੀ ਹਜ਼ਾਰ ਦੀ ਦੇ ਦਈਏ, ਪਚਾਸੀ ਹਜ਼ਾਰ ਦੀ ਦੇ ਦਈਏ।
ਹਾਂਜੀ, ਪਚਾਸੀ ਦੀ, ਬਿਆਸੀ ਦੀ ਦੇ ਦੇ ਯਾਰ,
ਹਾਂਜੀ, ਧੱਕਾ ਜੀ, ਧੱਕਾ ਮੁੜ ਕੇ ਫਿਰ ਛੋੜ ਕਰਾਉਂਦਾ ਜਿਹੜਾ ਭੈਣ ਭਰਾ ਹੁੰਦਾ।
ਜਾਣ ਦੇ। ਨਾ ਕਰਿਓ, ਨਾ ਕਰਿਓ।
ਹਾਂ ਚਲੋ ਫਿਰ ਦੋ ਸੌ ਰੁਪਈਆ ਛੋੜ ਹੋਣੀ ਜੀ।
ਦੋ ਸੌ ਰੁਪਈਆ ਛੋੜ ਹੋਣੀ ਆ। ਹਾਂ ਠੀਕ ਆ।
ਹਾਂਜੀ,
ਲਓ ਸੱਜਣੋ, ਨੱਬੇ ਹਜ਼ਾਰ ਦੀ ਆ ਮੈਂ ਆ ਗਈ ਬਿਨਾਂ ਬੱਚੇ ਤੋਂ।
ਇਹ ਬਿਨਾਂ ਬੱਚੇ ਚਲੋ ਜੀ ਅੱਠ ਕਿਲੋ ਦੁੱਧ ਜੀ, ਅੱਠ ਕਿਲੋ ਦੁੱਧ, ਸਾਢੇ ਬਾਰਾਂ ਵਜੇ ਦੀ ਚਵਾਈ।
ਅੱਠ ਸਾਢੇ ਬਾਰਾਂ ਵਜੇ ਦੀ ਚਵਾਈ ਤੇ ਮਿਲਦੀ ਥਾਪੀ ਤੇ ਹੀ।
ਹਾਂਜੀ, ਇਹ ਚੋ ਕੇ ਲਈ ਆ ਜੀ ਮੈਂ ਭਰਾ ਥਾਪੀ ਦੇ ਉੱਥੇ ਮੈਂ ਚੋਈ ਆ ਮੈਂ ਜੀ।
ਹੂੰ ਠੀਕ ਆ।
ਹਾਂਜੀ,
ਲਓ ਸੱਜਣੋ, ਸਾਢੇ ਕੁ ਬਾਰਾਂ ਵਜੇ ਅੱਜ ਦੁਪਹਿਰੇ ਚੋਈ ਜੇ, ਹੁਣ ਟਾਈਮ ਹੋ ਗਿਆ ਜੇ ਸ਼ਾਮ ਦਾ ਚਾਰ, ਸਾਢੇ ਚਾਰ ਦਾ। ਹੜ
ਇਹ ਭਾਜੀ ਨਵੀਂ ਵੀ ਹੋਈ ਜੇ, ਕਿਸੇ ਨੂੰ ਭੈਣ ਭਰਾ ਨੂੰ ਦੱਸ ਦਿਓ ਨਵੀਂ ਹੈ ਜੀ।
ਅੱਛਾ, ਗਾਂ ਫਿਰ ਬਣੀ ਆ, ਇਹ ਕੋਈ ਅੰਦਾਜ਼ਾ ਲਾਵੇ।
ਇਹ ਆਪਾਂ ਆਖੀਏ ਸੱਜਰ ਆ, ਬਿਲਕੁਲ ਸੱਜਰ ਨਹੀਂ ਜੀ, ਤੋਕੜ ਜੀ।
ਆਹ ਸਹੀ ਗੱਲ ਆ। ਤੋਕੜ।
ਹਾਂਜੀ
ਚਲੋ ਲੈ ਘੁਮਾ ਲਓ। ਲਓ ਜੀ, ਚੰਗਾ ਜੀ, ਕਿਸੇ ਦੀ ਕਿਸਮਤ ਨਿਕਲ ਆਵੇ ਕਰਮਾਂ ਵਾਲੀ ਸੂਣ ਵਾਲੀ ਤੇ ਦੁੱਧ ਅੱਠ ਕਿਲੋ ਹੈਗਾ ਏ, ਅਗਲੇ ਦਾ ਸਰਦਾ ਜਾਣਾ।
ਹਾਂਜੀ ਹਾਂਜੀ।
ਹੂੰ ਲਓ ਜੀ, ਬਿਨਾਂ ਬੱਚੇ ਤੋਂ। ਤੇ ਬਾਈ ਜੀ ਰੇਟ
ਰੇਟ ਤਰੇਹਠ ਹਜ਼ਾਰ ਰੁਪਈਆ ਜੀ।
ਤਰੇਹਠ, ਸੱਠ ਦੀ ਨਾ ਦੇ ਦਈਏ?
ਹਾਂਜੀ, ਚਲੋ ਦੇ ਦਿਓ, ਦੋ ਸੌ ਰੁਪਈਆ ਛੋੜ ਹੀ ਹੋਣੀ ਜੀ।
ਸੱਠ ਚੋਂ ਕਾ ਕਰ ਦਿਓ।
ਹਾਂਜੀ।
ਲਓ ਸੱਜਣੋ, ਇਹ ਪਸ਼ੂ ਜੀ ਖਰੀਦਦਾਰੀ ਕਰਿਓ, ਰੇਟ ਜਾਇਜ਼ ਆ ਤੇ ਪਸ਼ੂ ਵੀ ਚੰਗੇ ਆ। ਪਸ਼ੂ ਦੇ ਹਿਸਾਬ ਨਾਲ ਹੀ ਰੇਟ ਕੀਤੇ ਆ, ਕੋਈ ਗਲਤ ਰੇਟ ਨਹੀਂ ਕੀਤਾ ਬਾਈ ਨੇ। ਤੇ ਨੀਲੀ ਰਾਵੀ ਵੀ ਮੈਂ ਸੱਜਣੋ ਚੰਗੀ ਜੇ ਰੇਟ ਕੀਤਾ ਰੇ। ਧੰਨਵਾਦ ਸਾਰਿਆਂ ਵੀਰਾਂ ਦਾ। ਅਗਲੀ ਵੀਡੀਓ ਨਾਲ ਜਲਦੀ ਮਿਲਦੇ ਆ ਸੱਜਣੋ, ਰੱਬ ਰਾਖਾ।